ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਨਵੀਂ ਵੀਡੀਓ ਨਾਲ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਸੀਂ ਜੁੜੇ ਹੋ solar technical YouTube channel Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ ਨਾਲ। ਬਠਿੰਡਾ, ਮਲੋਟ, ਫਿਰੋਜ਼ਪੁਰ ਇਸ ਏਰੀਏ ਦੇ ਵਿੱਚ ਬਹੁਤੇ ਥਾਵਾਂ ਤੇ ਪਾਣੀ ਉੱਚੇ ਨੇ ਤੇ ਇੱਥੇ ਕਿਸਾਨ ਮੋਨੋਬਲਾਕ ਮੋਟਰਾਂ ਲਵਾਉਂਦੇ ਨੇ। ਇਹ ਵੀ 3 ਹਾਰਸ ਪਾਵਰ ਦੀ ਮੋਨੋਬਲਾਕ ਸਰਫੇਸ ਮੋਟਰ ਹੈ, ਜਿਹੜੀ ਬਠਿੰਡਾ ਸਾਈਡ ਤੋਂ ਕਿਸੇ ਫਰਮ ਤੋਂ ਕਿਸਾਨ ਵੀਰ ਨੇ ਲਵਾਈ, ਪਰ ਉਹਨਾਂ ਤੋਂ ਪਾਣੀ ਨਹੀਂ ਪੂਰਾ ਹੋਇਆ। ਫਿਰ ਇਹਨਾਂ ਨੇ Punjabi dairyman ਸੋਲਰ ਦੀਆਂ ਵੀਡੀਓਜ਼ ਵੇਖ ਕੇ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਇਹਨਾਂ ਦੀ ਪੈਰਾਮੀਟਰ ਸੈਟਿੰਗ ਕਰਵਾਈ ਏ। ਮੋਟਰ ਦੇ ਵਿੱਚ ਇੱਕ ਦੋ ਹੋਰ ਵੀ ਪ੍ਰੋਬਲਮਾਂ ਸਨ ਜਿਹਦੇ ਕਰਕੇ ਪਾਣੀ ਘੱਟ ਸੀ, ਉਹ ਕਲੀਅਰ ਕਰਵਾ ਕੇ ਇਹਨਾਂ ਦਾ ਪਾਣੀ ਪੂਰਾ ਕਰਵਾਇਆ। ਪਹਿਲਾਂ ਪਾਣੀ ਇਹਨਾਂ ਦਾ ਘੱਟ ਸੀ, ਉਹ ਵੀਡੀਓ ਵੀ ਤੁਹਾਡੀ ਇਹਦੇ ਨਾਲ ਅਟੈਚ ਕਰ ਦਿਆਂਗੇ, ਤੁਸੀਂ ਵੇਖ ਸਕਦੇ ਹੋ ਪਹਿਲਾਂ ਪਾਣੀ ਕਿੰਨਾ ਸੀ ਤੇ ਹੁਣ ਪਾਣੀ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। 4 ਇੰਚੀ ਭਰ ਕੇ ਪਾਣੀ ਦੇਣ ਡਈ ਇਹ ਮੋਟਰ। ਸੈਟਿੰਗ ਕਰਦੇ ਟਾਈਮ ਲਗਭਗ 3 ਤੋਂ 4 ਵਜੇ ਦਾ ਟਾਈਮ ਸੀ ਤੇ ਉਸ ਟਾਈਮ ਤੇ ਵੀ ਮੋਟਰ ਨੇ ਪਾਣੀ ਵਧਾਇਆ। ਪਹਿਲਾਂ ਕਿੰਨਾ ਪਾਣੀ ਦਿੰਦੀ ਪਈ ਸੀ ਤੇ ਬਾਅਦ ਵਿੱਚ ਇਹ ਤੁਹਾਡੇ ਸਾਹਮਣੇ ਪਰਫਾਰਮੈਂਸ ਹੈ, ਇੰਨਾ ਪਾਣੀ ਦਾ ਫਰਕ ਪੈ ਗਿਆ। ਜਦੋਂ ਦੁਪਹਿਰ ਵੇਲੇ ਚੱਲੇਗੀ ਮੋਟਰ, ਉਸ ਟਾਈਮ ਪਰਫਾਰਮੈਂਸ ਹੋਰ ਵੀ ਵਧੀਆ ਹੋਏਗੀ। ਤੁਹਾਡੇ ਵੀ ਕੋਈ ਇਦਾਂ ਦੀ ਦਿੱਕਤ ਹੈ, ਤੁਸੀਂ ਕੋਈ ਵਧੀਆ A grade solar system ਲਵਾਉਣਾ ਚਾਹੁੰਦੇ ਹੋ ਜਾਂ ਫਿਰ ਪਹਿਲਾਂ ਤੋਂ ਤੁਹਾਡੇ ਕੋਈ ਸੋਲਰ ਸਿਸਟਮ ਲੱਗਿਆ ਹੈ ਜਿਹਦੀ ਪਰਫਾਰਮੈਂਸ ਨਹੀਂ ਬਣੀ ਜਾਂ ਫਿਰ ਤੁਹਾਡਾ ਜਿੰਨਾ ਤੁਸੀਂ ਪਾਣੀ ਸੋਚਦੇ ਸੋ ਓਨਾ ਪਾਣੀ ਨਹੀਂ ਬਣਿਆ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਵਧੀਆ A grade solar monoblock ਜਾਂ ਸਮਰਸੀਬਲ ਮੋਟਰ ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ on grid, off grid, hybrid, rooftop ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਕਦੇ ਵੀ ਰੇਟ ਘਟਾ ਕੇ ਲਾਉਣ ਵਾਸਤੇ 540 ਵਾਟ ਜਾਂ 580 ਵਾਟ ਦਾ ਪੈਨਲ ਨਹੀਂ ਲਾਉਂਦੇ, ਕਿਉਂਕਿ ਉਹਦੇ ਵਿੱਚ ਪਰਫਾਰਮੈਂਸ ਘਟਦੀ ਹੈ, ਪੰਪ ਪੂਰਾ ਪਾਣੀ ਨਹੀਂ ਦਿੰਦਾ। ਅਸੀਂ ਪੋਲੀਕ੍ਰਿਸਟਲਾਈਨ ਦੇ ਵਿੱਚ 335 ਵਾਟ UTL solar ਤੇ ਮੋਨੋ ਦੇ ਵਿੱਚ 340 ਵਾਟ UTL solar ਦਾ ਪੈਨਲ ਵਰਤਨੇ ਆ। ਅਪੋਲੋ ਦਾ ਪ੍ਰੀ GI ਦਾ ISI mark structure ਤੇ ਹੌਟ ਡਿਪ ਦਾ ਪੋਲ, INVT ਦੀ ਫੋਟੋਵੋਲਟਿਕ ਡਰਾਈਵ ਤੇ ਇਹਦੇ ਵਿੱਚ ਵਧੀਆ ਚੰਗੀ ਕੁਆਲਿਟੀ ਦੀ ਨੈਸਾ ਦੀ ਮੋਟਰ ਵਰਤਨੇ ਆ, ਜਿਹਦੇ ਨਾਲ ਪਰਫਾਰਮੈਂਸ ਬਾਕਮਾਲ ਆਉਂਦੀ ਹੈ। ਕਦੇ ਵੀ ਕਿਸੇ ਵੀ ਸੋਲਰ ਸਿਸਟਮ ਤੇ ਅਸੀਂ ਨਾਨ ਸੋਲਰ ਮੋਟਰ ਨਹੀਂ ਵਰਤਦੇ, ਸਪੈਸ਼ਲ ਸੋਲਰ ਵਾਲੀ ਮੋਟਰ ਹੀ ਵਰਤਨੇ ਆ। ਤਾਂ ਚੰਗੀ ਕੁਆਲਿਟੀ ਦਾ ਵਧੀਆ ਸੋਲਰ ਸਿਸਟਮ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਇਹ 3 ਹਾਰਸ ਪਾਵਰ ਦਾ ਸਿਸਟਮ ਕਿਸੇ ਹੋਰ ਫਰਮ ਨੇ ਲਾਇਆ ਸੀ, ਆਪਾਂ ਇਹਨਾਂ ਦੇ ਪ੍ਰੋਪਰ ਪੈਰਾਮੀਟਰ ਸੈਟਿੰਗ ਕਰਕੇ ਇਹਨਾਂ ਪਾਣੀ ਵਧਾਇਆ। ਤੇ ਕਿਸਾਨ ਵੀਰ ਦਾ ਕੀ ਕਹਿਣਾ ਸਾਡੀ ਸਰਵਿਸ ਬਾਰੇ ਤੇ ਮੋਟਰ ਦੀ ਪਰਫਾਰਮੈਂਸ ਬਾਰੇ, ਅੱਗੇ ਵੀਡੀਓ ਐਡ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਨਾਲ।
Punjabi dairyman ਸੋਲਰ ਰਾਜਪੁਰੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿ ਬਹੁਤ ਹੀ ਘੱਟ ਪਾਣੀ ਸੀ ਮੇਰੀ ਮੋਟਰ ਦਾ ਤੇ ਹੁਣ ਦੇਖੋ ਭਾਜੀ ਪੂਰਾ 4-4 ਦਾ ਪ੍ਰੈਸ਼ਰ ਆ ਰਿਹਾ ਜੀ ਪਾਣੀ। ਬਹੁਤ ਬਹੁਤ ਧੰਨਵਾਦ ਹੈ ਜੀ ਵੀਰਾਂ ਦਾ ਜੀ। ਆਹ ਦੇਖੋ ਜੀ, ਡਰਾਈਵ ਦਿਖਾਉਣਾ ਵੀਰੇ ਤੁਹਾਨੂੰ ਮੈਂ। ਆਹ ਦੇਖੋ ਜੀ, 48 ਤੇ ਚੱਲ ਰਹੀ ਹੈ ਜੀ।
ਆਹ ਚੈੱਕ ਕਰੋ ਭਾਜੀ ਪਾਣੀ, ਬਹੁਤ ਵਧੀਆ ਪਾਣੀ ਬਣ ਗਿਆ ਜੀ।